ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹੋਰ ਬਾਈ ਜੀ, ਸਭ ਦੇ ਘਰ ਪਰਿਵਾਰ ਠੀਕ ਠਾਕ ਜੀ? ਤੁਹਾਨੂੰ ਪਤਾ ਹੀ ਹੈ ਜੀ, ਆਪਣੇ ਕੋਲੇ ਕਬੂਤਰਾਂ ਦਾ ਹਰ ਇੱਕ ਤਰ੍ਹਾਂ ਦਾ ਸਮਾਨ ਹੁੰਦਾ। ਤੇ ਅੱਜ ਲੈ ਕੇ ਆਏ ਆ ਬਾਈ ਜੀ ਆਪਾਂ ਨੈੱਟ, ਠੀਕ ਆ ਜੀ। ਜਿਵੇਂ ਆਪਾਂ ਲਾਉਂਦੇ ਆ ਖੁੱਡਿਆਂ ਦੇ ਅੱਗੇ ਲਾਉਂਦੇ ਆ ਜਾਂ ਧੁੱਪ ਲਵਾਉਣ ਨੂੰ ਕਬੂਤਰਾਂ ਨੂੰ ਲਾਉਂਦੇ ਆ ਜੀ। ਇਹ ਨੈੱਟ ਆ ਗਏ ਜੀ, 10 ਬਾਈ 10 ਦਾ ਵੀ ਹੈਗਾ ਜੀ ਤੇ 10 ਬਾਈ 15 ਦਾ ਵੀ ਆ ਜੀ। 10 ਬਾਈ 15 ਦਾ ਤੇ 10 ਬਾਈ 10 ਦਾ। ਜੇ ਕਿਸੇ ਵੀਰ ਭਰਾ ਨੂੰ ਚਾਹੀਦਾ ਜੀ ਤਾਂ ਆਪਣੇ ਨਾਲ ਸੰਪਰਕ ਕਰ ਸਕਦਾ। ਬਾਕੀ ਆ ਤੁਹਾਨੂੰ ਪਤਾ ਹੀ ਆ ਜੀ, ਡਰਿੰਕਰ ਵਗੈਰਾ 1 ਲੀਟਰ, 3 ਲੀਟਰ ਤੇ 6 ਲੀਟਰ, ਇਹ ਤਿੰਨੋਂ ਡਰਿੰਕਰ ਆਪਣੇ ਕੋਲੇ ਹੈਗੇ ਆ ਜੀ। ਤੇ ਕੋਰੀਅਰ ਵੀ ਕਰਦੇ ਆ ਆਪਾਂ, ਜੇ ਕਿਸੇ ਵੀਰ ਨੇ ਘਰੇ ਮੰਗਵਾਉਣਾ ਤਾਂ ਘਰੇ ਹੀ ਪਹੁੰਚ ਕਰ ਦਈਦੀ ਆ, ਠੀਕ ਆ ਜੀ। ਤੇ ਇੱਕ ਹੁਣ ਆਪਾਂ ਤੁਹਾਡੇ ਲਈ ਤੋਹਫਾ ਲੈ ਕੇ ਆਏ ਆ ਇਸ ਵਾਰ, ਕਬੂਤਰਬਾਜੀ ਲਈ ਤੋਹਫਾ ਹੀ ਸਮਝੋ ਇਹ। ਇਹ ਰਿਕਵਰੀ ਕੈਪਸੂਲ ਆ ਜੀ ਇਹ, ਜਿਹੜਾ ਆਪਾਂ ਬਾਹਰੋਂ ਰਿਕਵਰੀ ਕੈਪਸੂਲ ਮੰਗਵਾਉਂਦੇ ਆ, ਉਹ ਚੀਜ਼ ਆ ਜੀ ਇਹ। ਇਹ 30 ਕੈਪਸੂਲਾਂ ਦੀ ਪੈਕਿੰਗ ਆ ਬਾਈ ਜੀ। ਤੇ ਰੇਟ ਵੀ ਬਹੁਤ ਜੈਨੂਅਨ ਰੇਟ ਆ ਜੀ ਇਹਦਾ, 800 ਰੁਪਿਆ ਡੱਬੀ ਦਾ ਰੇਟ ਆ। ਤੇ ਕਿਸੇ ਵੀਰ ਭਰਾ ਨੂੰ ਚਾਹੀਦਾ ਜੀ, ਆਲ ਇੰਡੀਆ ਡਿਲੀਵਰੀ ਫ੍ਰੀ ਆ ਜੀ ਇਹਦੀ। ਤੇ ਕਿਸੇ ਵੀਰ ਨੇ ਮੰਗਵਾਉਣਾ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ, ਠੀਕ ਆ ਜੀ। ਤੇ ਮੈਡੀਵਰਮ ਵੀ ਆਪਣੇ ਕੋਲ ਆ ਚੁੱਕੀ ਹੈ ਜੀ। ਜੇ ਕਿਸੇ ਵੀਰ ਨੇ ਮੈਡੀਵਰਮ ਚਾਹੀਦੀ ਹੈ, ਮੈਡੀਵਰਮ ਵੀ ਪਹੁੰਚਦੀ ਕਰ ਦਾਂਗੇ। ਤੇ ਇੱਕ ਹੋਰ ਆਪਣੇ ਕੋਲੇ ਵਰਮ ਆਊਟ ਜਿਹੜੀ ਗੋਲੀ ਆ, ਉਹ ਵੀ ਆਪਣੇ ਕੋਲੇ ਆ ਜਾਣੀ ਹੈ ਜੀ ਥੋੜੇ ਟਾਈਮ ਦੇ ਵਿੱਚ ਵਿੱਚ, 15 ਕੁ ਦਿਨਾਂ ਦੇ ਵਿੱਚ ਵਿੱਚ। ਤੇ ਕਿਸੇ ਵੀਰ ਭਰਾ ਨੂੰ ਉਹ ਚਾਹੀਦੀ ਹੈ, ਵੈਸੇ ਵੀਡੀਓ ਪਾਵਾਂਗੇ ਅਸੀਂ ਉਹਦੇ ਬਾਰੇ ਵੀ। ਤੇ ਜੇ ਕਿਸੇ ਨੂੰ ਚਾਹੀਦੀ ਤਾਂ ਸਾਡੇ ਨਾਲ ਸੰਪਰਕ ਜ਼ਰੂਰ ਕਰਿਓ। ਰਿਕਵਰੀ ਕੈਪਸੂਲ ਦੀ ਬਾਈ ਜੀ ਫੁੱਲ ਗਾਰੰਟੀ ਆ, ਫੁੱਲ ਬੈਸਟ ਰਿਜ਼ਲਟ ਹੈ ਇਹਦਾ। ਆਪਾਂ ਘਰੇ ਵਰਤ ਕੇ ਪਹਿਲਾਂ ਦੇਖਿਆ। ਕਿਸੇ ਵੀਰ ਭਰਾ ਨੂੰ ਚਾਹੀਦਾ ਤਾਂ ਆਪਣੇ ਨਾਲ ਸੰਪਰਕ ਕਰੋ ਜੀ, ਤੇ ਘਰ ਪਹੁੰਚਾਵਾਂਗੇ ਜੀ ਆਪਾਂ, ਫ੍ਰੀ ਡਿਲੀਵਰੀ ਆ, ਠੀਕ ਆ ਜੀ। ਤੇ ਆਪਣੀ ਵੀਡੀਓ ਕਿਵੇਂ ਲੱਗਦੀ ਆ ਤੁਹਾਨੂੰ ਜ਼ਰੂਰ ਦੱਸਿਓ, ਤੇ ਆਪਣੇ ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਸ਼ੇਅਰ ਕਰਿਓ ਵੱਧ ਤੋਂ ਵੱਧ, ਤਾਂ ਕਿ ਹਰ ਇੱਕ ਵੀਰ ਭਰਾ ਕੋਲੇ ਚਲੇ ਜਾਵੇ। ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ।